मैं सारे लोकतंत्र की आज जीत हुई है और पूरे आम आदमी पार्टी के कार्यकर्ताओं को, आम आदमी पार्टी की लीडरशिप को और पूरे देश को मैं आज लोकतंत्र की जीत होने पर बधाई देती हूँ और सुप्रीम कोर्ट के फैसले पे हम उनको धन्यवाद देते हैं और सभी बहुत खुश हैं। पूरे कार्यकर्ता, हमारे लीडर, हमारे नेता बाहर आ गए हैं जी।
ਜੀ, ਜਿਸ ਤਰੀਕੇ ਨਾਲ ਏਜੰਸੀਆਂ ਜੋ ਕਹਿ ਰਹੀਆਂ ਸੀ ਕਿ ਬਿਲਕੁਲ ਸਟੀਕ ਹੈ ਜਾਂ ਭਾਜਪਾ ਵੀ ਕਹਿੰਦੀ ਸੀ ਤੱਥਾਂ ਦੇ ਆਧਾਰ ਤੇ ਸਾਰਾ ਕੁਝ ਹੋ ਰਿਹਾ ਆ, ਹੁਣ ਕੀ ਕਹਿਣਾ ਚਾਹੁੰਦੇ ਹੋ ਇਸ ਗ੍ਰਿਫਤਾਰੀਆਂ ਤੋਂ ਬਾਅਦ?
ਦੇਖੋ, ਜਿਹੜੀ ਈਡੀ ਦੇ ਮਾਮਲੇ ਵਿੱਚ ਬੇਲ ਮਿਲੀ ਸੀ, ਇਹ ਕਲੀਅਰ ਹੋ ਗਿਆ ਕਿ ਸੀਬੀਆਈ ਨੂੰ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਰੋਕਣ ਲਈ ਜਿਹੜਾ ਸਾਰਾ ਵਰਤਿਆ ਗਿਆ ਸੀ ਤੇ ਅੱਜ ਲੋਕਤੰਤਰ ਦੀ, ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿੱਤ ਹੋਈ ਹੈ ਤੇ ਮੈਂ ਸਮੁੱਚੇ ਪੰਜਾਬ 'ਚ ਉਹਨਾਂ ਦੇ ਚਾਹਣ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਵਲੰਟੀਅਰਸ ਨੇ ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਇਸ ਖੁਸ਼ੀ ਦੇ ਦਿਨ ਉੱਤੇ। ਸਾਡੀ ਦੇਖੋ, ਜਦੋਂ ਨੇਤਾ ਹੋਵੇ ਜਿਹਦੀ ਅਗਵਾਈ ਵਿੱਚ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਬਾਹਰ ਆ ਜਾਣ ਨਾਲ ਇੱਕ ਜਿਹੜਾ ਉਤਸ਼ਾਹ ਤੇ ਜੋਸ਼ ਟੀਮ 'ਚ ਪੈਦਾ ਹੁੰਦਾ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ 'ਚ ਦੇਖਣ ਨੂੰ ਮਿਲ ਰਿਹਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਬਹੁਤ ਖੁਸ਼ ਹਾਂ ਅਸੀਂ।